ਕਿ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਨੂੰ ਜੋੜਨ ਦੇ ਲਈ ਪਹਿਲਾਂ ਸੁਰਤ ਦੇ ਅੰਦਰ ਘਰ ਕਰ ਗਈ ਮਾਇਆ, ਇਸ ਨੂੰ ਬਾਹਰ ਕੱਢਣਾ ਪੈਣਾ, ਕਿਉਂਕਿ ਅਸਲ ਵਿੱਚ ਸਾਡੀ ਸੁਰਤ ਵਿੱਚ ਮਾਇਆ ਦਾ ਵਾਸਾ ਹੈ, ਜੋ ਸਤਿਗੁਰੂ ਗੁਰਬਾਣੀ ਦੇ ਵਿੱਚ ਵੀ ਸਾਨੂੰ ਸਮਝਾਣਾ ਕਰਦੇ ਨੇ ਕਿ ਵਿਖਿਆ ਅਜੂ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਕਹਿੰਦੇ ਜਦੋਂ ਤੱਕ ਸੁਰਤ ਦੇ ਵਿੱਚ ਮਾਇਆ ਰਹੇਗੀ ਤੇ ਫਿਰ ਉਦੋਂ ਤੱਕ ਇਸ ਸੁਰਤ ਦੇ ਅੰਦਰ ਜਿਹੜੀ ਮਾਇਆ, ਸੁਰਤ ਦੇ ਅੰਦਰ ਪਰਮਾਤਮਾ ਦਾ ਵਾਸਾ ਨਹੀਂ ਹੁੰਦਾ। ਦੇਖੋ, ਗੱਲ ਸਾਡੀ ਸਾਰੀ ਸੁਰਤ ਦੀ ਹੈ। ਸੁਰਤ ਦੇ ਵਿੱਚ ਹੀ ਮਾਇਆ ਵਸੀ ਹੋਈ ਹੈ ਤੇ ਸੁਰਤ ਦੇ ਵਿੱਚ ਹੀ ਅਸੀਂ ਉਸ ਪਰਮਾਤਮਾ ਨੂੰ ਵਸਾਉਣਾ ਹੈ। ਜਦੋਂ ਤੱਕ ਸੁਰਤ ਦੇ ਵਿੱਚ ਪਰਮਾਤਮਾ ਨਹੀਂ ਵਸਦਾ ਤੇ ਮਾਇਆ ਦਾ ਵਾਸਾ ਵਿੱਚੋਂ ਖਤਮ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਜਦੋਂ ਇਸ ਸੁਰਤ ਦੇ ਵਿੱਚੋਂ ਮਾਇਆ ਨਿਕਲ ਜਾਵੇਗੀ ਤਾਂ ਇਸ ਦੀ ਸੁਰਤ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਜਾਵੇਗੀ। ਇਸ ਆਤਮਾ ਦੇ ਖੋਲ ਸਰੀਰ ਨੂੰ ਵਿਕਾਰਾਂ ਦੇ ਭਾਰ ਤੋਂ ਹਲਕਾ ਕਰਨਾ ਹੈ। ਇਹ ਜਿਹੜਾ ਸਰੀਰ ਰੂਪੀ ਖੋਲ ਹੈ, ਇਹ ਇੱਕ ਆਤਮਾ ਦਾ ਖੋਲ ਬਣਾਇਆ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ। ਜਿਵੇਂ ਕਿ ਕਿਸੇ ਚੀਜ਼ ਨੂੰ ਰੱਖਣ ਵਾਸਤੇ ਆਪਾਂ ਖੋਲ ਬਣਾ ਲਈਏ, ਕਿਸੇ ਭਾਂਡੇ ਦੇ ਵਿੱਚ ਰੱਖੀਏ, ਇਸੇ ਤਰ੍ਹਾਂ ਹੀ ਇਸ ਆਤਮਾ ਦਾ ਖੋਲ ਹੈ ਜਿਹੜਾ ਸਰੀਰ ਹੈ, ਇਸ ਨੂੰ ਵੀ ਜੋ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਤਨ ਕਰ ਤੁਲਹਾ ਲੰਘੇ ਜੇਤ, ਕਿ ਇਸ ਨੂੰ ਪਾਪਾਂ ਦੇ ਭਾਰ ਤੋਂ ਹਲਕਾ ਕਰਨਾ ਹੈ, ਕਿਉਂਕਿ ਇਸ ਸਰੀਰ ਦੇ ਉੱਪਰ ਵਿਕਾਰਾਂ ਦਾ ਭਾਰ ਹੈ, ਪਾਪਾਂ ਦਾ ਭਾਰ ਹੈ, ਜਿਸ ਦੇ ਨਾਲ ਕਿ ਇਹ ਜੀਵ ਸੰਸਾਰ ਸਾਗਰ ਤੋਂ ਨਹੀਂ ਤਰਦਾ, ਕਿਉਂਕਿ ਇਹ ਜੀਵ ਵਿਕਾਰਾਂ ਦੇ ਭਾਰ ਨਾਲ ਹੀ ਅਸਲ ਵਿੱਚ ਡੁੱਬ ਜਾਂਦਾ ਹੈ। ਐਸਾ ਮਨ ਜਿਹੜਾ ਇਹਦੇ ਅੰਦਰ ਮੈਲ ਹੈ, ਇਹ ਜਿਹੜੇ ਵਿਕਾਰ ਨੇ ਇਸ ਨੂੰ ਸੰਸਾਰ ਸਾਗਰ ਵਿੱਚ ਡੋਬ ਦਿੰਦੇ ਨੇ। ਤੇ ਜੋ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਅੰਤਰ ਮੈਲ ਲੋਭ ਬਹੁ ਝੂਟੇ, ਬਾਹਰ ਕਾਹੇ ਨਾਹੀ ਜੀਉ, ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਕਹਿੰਦੇ ਜੇਕਰ ਸਾਡਾ ਸਰੀਰ ਹੈ, ਇਸ ਦੇ ਵਿੱਚ ਵਿਕਾਰ ਹੀ ਭਰੇ ਰਹਿਣਗੇ, ਵਿਕਾਰਾਂ ਦੇ ਵਿੱਚ ਹੀ ਲਿਪਤ ਰਹੇਗਾ, ਅੰਦਰ ਝੂਠ ਹੈ, ਲੋਭ ਹੈ, ਹੰਕਾਰ ਹੈ। ਤੇ ਭਾਗਾਂ ਵਾਲਿਓ, ਆਪਾਂ ਇਸ ਜਿੱਥੇ ਮਰਜ਼ੀ ਤੀਰਥਾਂ ਤੇ ਇਸ਼ਨਾਨ ਕਰਦੇ ਰਹੀਏ, ਪਰ ਇਹ ਜਿਹੜਾ ਮਨ ਹੈ ਉਹ ਨਿਰਮਲ ਨਹੀਂ ਹੁੰਦਾ। ਇਸ ਦੇ ਉੱਤੋਂ ਜਿਹੜੀ ਵਿਕਾਰਾਂ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਉਹ ਨਹੀਂ ਉਤਰਦੀ। ਤੇ ਸੱਚੇ ਪਾਤਸ਼ਾਹ ਜੋ ਗੁਰਬਾਣੀ ਦੇ ਵਿੱਚ ਸਿਧਾਂਤ ਸਾਨੂੰ ਦਿੰਦੇ ਨੇ ਕਿ ਨਿਰਮਲ ਨਾਮ ਜਪੋ ਸਤ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਕੇਵਲ ਤੇ ਕੇਵਲ ਨਿਰਮਲ ਨਾਮ ਨੂੰ ਜਪਣ ਦੇ ਨਾਲ ਹੀ ਇਹ ਜਿਹੜਾ ਸਰੀਰ ਹੈ, ਇਹ ਪਾਪਾਂ ਤੇ ਵਿਕਾਰਾਂ ਤੋਂ ਹਲਕਾ ਹੁੰਦਾ ਹੈ। ਇਸ ਦੇ ਉੱਤੋਂ ਜਦੋਂ ਪਾਪਾਂ ਤੇ ਵਿਕਾਰਾਂ ਦਾ ਭਾਰ ਲਹਿ ਗਿਆ ਤੇ ਭਾਗਾਂ ਵਾਲੇ, ਇਹ ਸਰੀਰ ਹਲਕਾ ਹੋ ਜਾਂਦਾ ਹੈ। ਹਲਕੀ ਚੀਜ਼ ਹੀ ਅਸਲ ਵਿੱਚ ਪਾਣੀ ਤੇ ਤਰਦੀ ਹੈ, ਜਿਹੜੀ ਭਾਰੀ ਹੋਵੇ ਉਹ ਪਾਣੀ ਤੇ ਤਰਦੀ ਨਹੀਂ। ਜਦੋਂ ਫਿਰ ਪਾਪਾਂ ਤੇ ਵਿਕਾਰਾਂ ਦਾ ਪਾਪ, ਇਸ ਵਿਕਾਰਾਂ ਦਾ ਭਾਰ ਇਸ ਸਰੀਰ ਦੇ ਉੱਤੋਂ ਉਤਰ ਗਿਆ ਪਰਮਾਤਮਾ ਦਾ ਨਾਮ ਸਿਮਰਨ ਕਰਕੇ, ਤੇ ਫਿਰ ਇਹ ਗੁਰਮੁਖ ਪਿਆਰੇ ਸਹਿਜੇ ਹੀ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਹੀ ਵਿਕਾਰਾਂ ਦਾ ਭਾਰ ਜਿਹੜਾ ਹੈ ਉਹ ਭਾਗਾਂ ਵਾਲੇ ਹਲਕਾ ਹੁੰਦਾ ਹੈ। ਇਸ ਕਰਕੇ ਅਸੀਂ ਕੇਵਲ ਤੇ ਕੇਵਲ ਪਰਮਾਤਮਾ ਦਾ ਹੀ ਸਿਮਰਨ ਕਰਨਾ ਹੈ।